ਸਾਹਮਣੇ ਬੈਠੇ ਹਲਕਾ ਦਾਖਾ ਦੇ ਉਹ ਹਜ਼ਾਰਾਂ ਲੋਕ, ਉਹ ਮੇਰੀਆਂ ਮਾਵਾਂ, ਮੇਰੇ ਬਜ਼ੁਰਗ ਤੇ ਨੌਜਵਾਨ ਸਾਥੀ, ਮੇਰਾ ਕਦੇ ਕਦੇ ਚਿੱਤ ਕਰਦਾ ਕਿ ਤੁਹਾਡੇ ਚਰਨਾਂ ਦੇ ਪਈ ਥੱਲੇ ਪਈ ਮਿੱਟੀ ਨੂੰ ਨਮਸਕਾਰ ਕਰਾਂ। ਉਹ ਇਸ ਕਰਕੇ ਕਿ ਮੁਕਤਸਰ ਕਿੱਥੇ ਤੇ ਦਾਖਾ ਕਿੱਥੇ, ਤੇ ਜੋ ਦਾਖੇ ਦੇ ਲੋਕਾਂ ਨੇ ਰਾਜੇ ਵੜਿੰਗ ਤੇ ਕਰਜ਼ ਚਾੜਿਆ, ਅਗਰ ਤੁਸੀਂ ਰਾਜੇ ਵੜਿੰਗ ਦੇ ਚੰਮ ਦੀਆਂ ਜੁੱਤੀਆਂ ਵੀ ਬਣਾ ਲਓ ਤਦ ਵੀ ਮੈਂ ਦਾਖੇ ਦੇ ਲੋਕਾਂ ਦਾ ਅਹਿਸਾਨ ਨਹੀਂ ਉਤਾਰ ਸਕਦਾ। ਦਾਖੇ ਦੇ ਮੇਰੇ ਜੁਝਾਰੂ ਕਾਂਗਰਸ ਦੇ ਵਰਕਰੋ, ਮੈਂ ਸਿਰ ਝੁਕਾ ਕੇ ਤੁਹਾਡਾ ਜੀ ਆਇਆਂ ਤੇ ਧੰਨਵਾਦ ਕਰਦਾ ਕਿ ਤੇ ਸਾਥੀਓ, ਅੱਜ ਦੀ ਜਿਹੜੀ ਇਹ ਸਭਾ ਹੈ, ਇਹ ਸਭਾ ਦਾ ਨਾਂ ਹੈ ਸੰਵਿਧਾਨ ਬਚਾਓ ਸਭਾ। ਔਰ ਇਹਦੀ ਲੋੜ ਕਿਉਂ ਪਈ ਹੈ? ਸਾਹਮਣੇ ਕਈ ਮਹੱਤਵਪੂਰਨ ਚੈਨਲਾਂ ਦੇ ਆਗੂ ਵੀ ਬੈਠੇ ਨੇ। ਇਹਦੀ ਲੋੜ ਇਸ ਕਰਕੇ ਪਈ ਕਿਉਂਕਿ ਅੱਜ ਸੰਵਿਧਾਨ ਦੇ ਬਾਰੇ ਜਿਸ ਪ੍ਰਕਾਰ ਦਾ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਹਨ, ਔਰ ਇਹ ਦੇਸ਼ ਜਿਹੜਾ ਹੈ ਇਹ ਸੰਵਿਧਾਨ ਦੇ ਮੁਤਾਬਕ ਅੱਜ ਇੱਥੋਂ ਤੱਕ ਵਧਿਆ, ਲੇਕਿਨ ਅੱਜ ਉਸੇ ਸੰਵਿਧਾਨ ਨੂੰ ਤੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਹਨ। ਇਸ ਕਰਕੇ ਅੱਜ ਅਸੀਂ ਸੰਵਿਧਾਨ ਦੇ ਬਾਰੇ ਚਰਚਾ ਰੱਖੀ ਹੈ। ਆ ਜਿੰਨੇ ਤੁਸੀਂ ਇੱਥੇ ਬੈਠੇ ਹੋ, ਮੈਂ ਤੁਹਾਡੇ ਨਾਲ ਗੱਲਾਂ ਕਰਾਂਗਾ, ਔਰ ਮੈਨੂੰ ਲੱਗਦਾ ਕਈ ਲੋਕਾਂ ਨੂੰ ਇਹ ਜਾਣਕਾਰੀ ਨਹੀਂ ਹੋਏਗੀ। ਠੀਕ ਹੈ, ਆਪਾਂ ਭਾਸ਼ਣ ਤਾਂ ਸੁਣਦੇ ਰਹਿੰਦੇ ਹਾਂ ਤੇ ਉੱਚੀ ਉੱਚੀ ਲਲਕਾਰੇ ਵੀ ਮਾਰਦੇ ਰਹਿੰਦੇ, ਲੇਕਿਨ ਸਾਨੂੰ ਸਾਡੇ ਸੰਵਿਧਾਨ ਨੇ ਜੋ ਤਾਕਤ ਬਖਸ਼ੀ ਹੈ, ਬਾਬਾ ਸਾਹਿਬ ਅੰਬੇਦਕਰ ਨੇ ਔਰ ਇਸ ਸੰਵਿਧਾਨ ਨੇ, ਉਹਦੇ ਬਾਰੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਣਨਾ ਜ਼ਰੂਰੀ ਹੈਗਾ। ਜੇ ਮੈਂ ਇੱਕ ਲਾਈਨ ਦੇ ਵਿੱਚ ਇਸ ਸੰਵਿਧਾਨ ਦੀ ਵਿਆਖਿਆ ਕਰਾਂ ਤਾਂ ਇੱਕ ਲਾਈਨ ਦੇ ਵਿੱਚ ਵਿਆਖਿਆ ਹੈ ਕਿ ਆਪਾਂ ਸੰਵਿਧਾਨ ਤੋਂ ਪਹਿਲਾਂ ਪਰਜਾ ਹੋਇਆ ਕਰਦੀ ਸੀ, ਰਾਜੇ ਮਹਾਰਾਜਿਆਂ ਦੀ ਪਰਜਾ, ਤੇ ਜਦੋਂ ਸੰਵਿਧਾਨ ਹੋਂਦ ਦੇ ਵਿੱਚ ਆਇਆ, ਇਸ ਸੰਵਿਧਾਨ ਦੇ ਮਾਧਿਅਮ ਦੇ ਨਾਲ ਸਾਨੂੰ ਅਸਲੀ ਨਾਗਰਿਕ ਬਣਨ ਦਾ ਹੱਕ ਦਿੱਤਾ। ਇਹ ਇੱਕ ਲਾਈਨ ਦੇ ਵਿੱਚ ਸੰਵਿਧਾਨ ਦੀ ਵਿਆਖਿਆ, ਮੇਰੇ ਸਤਿਕਾਰਯੋਗ ਭਰਾਓ। ਔਰ ਮੈਂ ਦੱਸਣਾ ਚਾਹੁੰਦਾ ਕਿ ਕਿਸ ਪ੍ਰਕਾਰ ਕਾਂਗਰਸ ਪਾਰਟੀ ਨੇ ਆਜ਼ਾਦੀ ਲੈ ਕੇ ਆਂਦੀ, ਕਿਸ ਪ੍ਰਕਾਰ ਜੰਗੇ ਆਜ਼ਾਦੀ ਦੇ ਵਿੱਚ ਆਪਣਾ ਹਿੱਸਾ ਪਾਇਆ ਔਰ ਕਿਸ ਪ੍ਰਕਾਰ ਇਹ ਸੰਵਿਧਾਨ ਹੋਂਦ ਚ ਆਇਆ। ਆਜ਼ਾਦੀ ਤੋਂ ਬਾਅਦ ਇਸ ਦੇਸ਼ ਦੇ ਵਿੱਚ ਸੂਈ ਨਹੀਂ ਬਣਦੀ ਸੀ, ਲੇਕਿਨ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਉਣ ਦਾ ਕੰਮ, ਇਹ ਵੱਡੀਆਂ ਵੱਡੀਆਂ ਰੇਲ ਗੱਡੀਆਂ, ਇਹ ਵੱਡੇ ਵੱਡੇ ਕਾਰਖਾਨੇ, ਇਹ ਯੂਨੀਵਰਸਿਟੀਆਂ, ਖੇਤੀਬਾੜੀ, ਇਹ ਭਾਖੜਾ ਡੈਮ, ਇਹ ਆਈਆਈਟੀ, ਇਹ ਚੰਡੀਗੜ੍ਹ ਦੀ ਯੂਨੀਵਰਸਿਟੀ, ਇਹ ਸਾਰੇ ਦਾ ਸਾਰਾ ਜਿਹੜਾ ਕੰਮ ਹੈ ਇਹ ਕਾਂਗਰਸ ਪਾਰਟੀ ਨੇ ਕੀਤਾ। ਸਾਹਮਣੇ ਬੈਠੇ ਹਲਕਾ ਦਾਖਾ ਦੇ ਉਹ ਹਜ਼ਾਰਾਂ ਲੋਕ, ਉਹ ਮੇਰੀਆਂ ਮਾਵਾਂ, ਮੇਰੇ ਬਜ਼ੁਰਗ ਤੇ ਨੌਜਵਾਨ ਸਾਥੀ, ਮੇਰਾ ਕਦੇ-ਕਦੇ ਚਿੱਤ ਕਰਦਾ ਕਿ ਤੁਹਾਡੇ ਚਰਨਾਂ ਦੇ ਪਈ ਥੱਲੇ ਪਈ ਮਿੱਟੀ ਨੂੰ ਨਮਸਕਾਰ ਕਰਾਂ। ਉਹ ਇਸ ਕਰਕੇ ਕਿ ਮੁਕਤਸਰ ਕਿੱਥੇ ਤੇ ਦਾਖਾ ਕਿੱਥੇ, ਤੇ ਜੋ ਦਾਖੇ ਦੇ ਲੋਕਾਂ ਨੇ ਰਾਜੇ ਵੜਿੰਗ ਤੇ ਕਰਜ਼ ਚਾੜਿਆ, ਅਗਰ ਤੁਸੀਂ ਰਾਜੇ ਵੜਿੰਗ ਦੇ ਚੰਮ ਦੀਆਂ ਜੁੱਤੀਆਂ ਵੀ ਬਣਾ ਲਓ ਤਦ ਵੀ ਮੈਂ ਦਾਖੇ ਦੇ ਲੋਕਾਂ ਦਾ ਅਹਿਸਾਨ ਨਹੀਂ ਉਤਾਰ ਸਕਦਾ। ਦਾਖੇ ਦੇ ਮੇਰੇ ਜੁਝਾਰੂ ਕਾਂਗਰਸ ਦੇ ਵਰਕਰੋ, ਮੈਂ ਸਿਰ ਝੁਕਾ ਕੇ ਤੁਹਾਡਾ ਜੀ ਆਇਆਂ ਤੇ ਧੰਨਵਾਦ ਕਰਦਾ ਕਿ ਤੇ ਸਾਥੀਓ, ਅੱਜ ਦੀ ਜਿਹੜੀ ਇਹ ਸਭਾ ਹੈ, ਇਹ ਸਭਾ ਦਾ ਨਾਂ ਹੈ ਸੰਵਿਧਾਨ ਬਚਾਓ ਸਭਾ। ਔਰ ਇਹਦੀ ਲੋੜ ਕਿਉਂ ਪਈ ਹੈ? ਸਾਹਮਣੇ ਕਈ ਮਹੱਤਵਪੂਰਨ ਚੈਨਲਾਂ ਦੇ ਆਗੂ ਵੀ ਬੈਠੇ ਨੇ। ਇਹਦੀ ਲੋੜ ਇਸ ਕਰਕੇ ਪਈ ਕਿਉਂਕਿ ਅੱਜ ਸੰਵਿਧਾਨ ਦੇ ਬਾਰੇ ਜਿਸ ਪ੍ਰਕਾਰ ਦਾ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਹਨ ਔਰ ਇਹ ਦੇਸ਼ ਜਿਹੜਾ ਹੈ ਇਹ ਸੰਵਿਧਾਨ ਦੇ ਮੁਤਾਬਕ ਅੱਜ ਇੱਥੋਂ ਤੱਕ ਵਧਿਆ, ਲੇਕਿਨ ਅੱਜ ਉਸੇ ਸੰਵਿਧਾਨ ਨੂੰ ਤੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਹਨ। ਇਸ ਕਰਕੇ ਅੱਜ ਅਸੀਂ ਸੰਵਿਧਾਨ ਦੇ ਬਾਰੇ ਚਰਚਾ ਰੱਖੀ ਹੈ। ਆ ਜਿੰਨੇ ਤੁਸੀਂ ਇੱਥੇ ਬੈਠੇ ਹੋ, ਮੈਂ ਤੁਹਾਡੇ ਨਾਲ ਗੱਲਾਂ ਕਰਾਂਗਾ ਔਰ ਮੈਨੂੰ ਲੱਗਦਾ ਕਈ ਲੋਕਾਂ ਨੂੰ ਇਹ ਜਾਣਕਾਰੀ ਨਹੀਂ ਹੋਏਗੀ। ਠੀਕ ਹੈ, ਆਪਾਂ ਭਾਸ਼ਣ ਤਾਂ ਸੁਣਦੇ ਰਹਿੰਦੇ ਹਾਂ ਤੇ ਉੱਚੀ ਉੱਚੀ ਲਲਕਾਰੇ ਵੀ ਮਾਰਦੇ ਰਹਿੰਦੇ, ਲੇਕਿਨ ਸਾਨੂੰ ਸਾਡੇ ਸੰਵਿਧਾਨ ਨੇ ਜੋ ਤਾਕਤ ਬਖਸ਼ੀ ਹੈ, ਬਾਬਾ ਸਾਹਿਬ ਅੰਬੇਦਕਰ ਨੇ ਔਰ ਇਸ ਸੰਵਿਧਾਨ ਨੇ, ਉਹਦੇ ਬਾਰੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਣਨਾ ਜ਼ਰੂਰੀ ਹੈਗਾ। ਜੇ ਮੈਂ ਇੱਕ ਲਾਈਨ ਦੇ ਵਿੱਚ ਇਸ ਸੰਵਿਧਾਨ ਦੀ ਵਿਆਖਿਆ ਕਰਾਂ ਤਾਂ ਇੱਕ ਲਾਈਨ ਦੇ ਵਿੱਚ ਵਿਆਖਿਆ ਹੈ ਕਿ ਆਪਾਂ ਸੰਵਿਧਾਨ ਤੋਂ ਪਹਿਲਾਂ ਪਰਜਾ ਹੋਇਆ ਕਰਦੀ ਸੀ, ਰਾਜੇ ਮਹਾਰਾਜਿਆਂ ਦੀ ਪਰਜਾ, ਤੇ ਜਦੋਂ ਸੰਵਿਧਾਨ ਹੋਂਦ ਦੇ ਵਿੱਚ ਆਇਆ, ਇਸ ਸੰਵਿਧਾਨ ਦੇ ਮਾਧਿਅਮ ਦੇ ਨਾਲ ਸਾਨੂੰ ਅਸਲੀ ਨਾਗਰਿਕ ਬਣਨ ਦਾ ਹੱਕ ਦਿੱਤਾ। ਇਹ ਇੱਕ ਲਾਈਨ ਦੇ ਵਿੱਚ ਸੰਵਿਧਾਨ ਦੀ ਵਿਆਖਿਆ, ਮੇਰੇ ਸਤਿਕਾਰਯੋਗ ਭਰਾਓ। ਔਰ ਮੈਂ ਦੱਸਣਾ ਚਾਹੁੰਦਾ ਕਿ ਕਿਸ ਪ੍ਰਕਾਰ ਕਾਂਗਰਸ ਪਾਰਟੀ ਨੇ ਆਜ਼ਾਦੀ ਲੈ ਕੇ ਆਂਦੀ, ਕਿਸ ਪ੍ਰਕਾਰ ਜੰਗੇ ਆਜ਼ਾਦੀ ਦੇ ਵਿੱਚ ਆਪਣਾ ਹਿੱਸਾ ਪਾਇਆ ਔਰ ਕਿਸ ਪ੍ਰਕਾਰ ਇਹ ਸੰਵਿਧਾਨ ਹੋਂਦ ਚ ਆਇਆ। ਆਜ਼ਾਦੀ ਤੋਂ ਬਾਅਦ ਇਸ ਦੇਸ਼ ਦੇ ਵਿੱਚ ਸੂਈ ਨਹੀਂ ਬਣਦੀ ਸੀ, ਲੇਕਿਨ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਉਣ ਦਾ ਕੰਮ, ਇਹ ਵੱਡੀਆਂ ਵੱਡੀਆਂ ਰੇਲ ਗੱਡੀਆਂ, ਇਹ ਵੱਡੇ ਵੱਡੇ ਕਾਰਖਾਨੇ, ਇਹ ਯੂਨੀਵਰਸਿਟੀਆਂ, ਖੇਤੀਬਾੜੀ, ਇਹ ਭਾਖੜਾ ਡੈਮ, ਇਹ ਆਈਆਈਟੀ, ਇਹ ਚੰਡੀਗੜ੍ਹ ਦੀ ਯੂਨੀਵਰਸਿਟੀ, ਇਹ ਸਾਰੇ ਦਾ ਸਾਰਾ ਜਿਹੜਾ ਕੰਮ ਹੈ, ਇਹ ਕਾਂਗਰਸ ਪਾਰਟੀ ਨੇ ਕੀਤਾ।